ਐਨ ਮੌਕੇ ਤੇ ਰੋਕੇ ਇੱਕ ਕਬੂਤਰ ਨੇ ਵਿਆਹ ਦੇ ਸ਼ਗਨ, ਸਾਰੇ ਹੀ ਦੇਖਣ ਲੱਗੇ ਇੱਕ ਦੂਜੇ ਦੇ ਮੂੰਹ ਵੱਲ। ਦੋਸਤੋ, ਅਕਸਰ ਹੀ ਕਈ ਵਾਰ ਕੁਝ ਇਹੋ ਜਿਹਾ ਹੋ ਜਾਂਦਾ ਹੈ ਕਿ ਵਿਆਹ ਦੇ ਚੱਲਦੇ ਸ਼ਗਨ ਰੋਕਣੇ ਪੈ ਜਾਂਦੇ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੁੰਡਾ ਕੁੜੀ ਦੇ ਵਿਆਹ ਦੇ ਸ਼ਗਨ ਕੀਤੇ ਜਾ ਰਹੇ ਨੇ, ਪਰ ਜਿਵੇਂ ਹੀ ਕੁੜੀ ਦੇ ਝੋਲੀ ਵਿੱਚ ਸ਼ਗਨ ਪਾਉਣ ਦੀ ਵਾਰੀ ਆਉਂਦੀ ਏ ਤਾਂ ਇੱਕੋ ਦਮ ਇੱਕ ਕਬੂਤਰ ਉੱਡ ਕੇ ਆਉਂਦਾ ਏ ਅਤੇ ਕੁੜੀ ਦੇ ਸਿਰ ਤੇ ਬੈਠ ਜਾਂਦਾ ਏ। ਕਬੂਤਰ ਤੋਂ ਡਰ ਕੇ ਕੁੜੀ ਅੱਖਾਂ ਮੀਚ ਲੈਂਦੀ ਹੈ ਅਤੇ ਵਿਆਹ ਦੇ ਸ਼ਗਨ ਰੋਕਣੇ ਪੈਂਦੇ ਨੇ, ਜਿਸ ਤੋਂ ਬਾਅਦ ਉੱਥੇ ਮੌਜੂਦ ਫੋਟੋਗ੍ਰਾਫਰ ਕੁੜੀ ਨੂੰ ਅੱਖਾਂ ਖੋਲ ਕੇ ਸਾਹਮਣੇ ਦੇਖਣ ਲਈ ਕਹਿੰਦੇ ਨੇ ਤਾਂ ਕਿ ਕੁੜੀ ਦੀ ਫੋਟੋ ਖਿੱਚੀ ਜਾ ਸਕੇ ਤੇ ਵੀਡੀਓ ਬਣਾਈ ਜਾਵੇ। ਸੋ ਕੁਝ ਔਰਤਾਂ ਇਸ ਕਬੂਤਰ ਨੂੰ ਦੇਖ ਕੇ ਕਹਿੰਦੀਆਂ ਨੇ ਕਿ ਭੋਲੇਨਾਥ ਆਪ ਆਸ਼ੀਰਵਾਦ ਦੇਣ ਆਏ ਨੇ। ਸੋ ਜਦੋਂ ਇਸ ਕਬੂਤਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹ ਕੁੜੀ ਦੇ ਸਿਰ ਤੋਂ ਉੱਡ ਕੇ ਕਿਸੇ ਹੋਰ ਦੇ ਸਿਰ ਉੱਪਰ ਬੈਠ ਜਾਂਦਾ ਏ। ਸੋ ਕਦੇ-ਕਦੇ ਨਿੱਕਾ ਜਿਹਾ ਪਲ ਵੀ ਸਾਰੀ ਜ਼ਿੰਦਗੀ ਦੀ ਯਾਦ ਬਣ ਜਾਂਦਾ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।